ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ। ਸਾਡੇ ਵਾਲਾ ਕਹਿੰਦਾ ਸਾਨੂੰ ਇਹ ਦੋਨੇ ਚਾਹੀਦੀਆਂ। ਇਹ ਪੰਜਾਬ ਦੇ ਹਾਲਾਤ ਹੈ, ਸਾਨੂੰ ਦੋਨੇ ਚਾਹੀਦੇ ਆ। ਤੁਸੀਂ ਧਾਰਮਿਕ ਪਾਰਟੀਆਂ ਜਦ ਪੰਜਾਬ 'ਚ ਗੱਲ ਕਰਦੇ, ਕਹਿੰਦੇ ਵੀ ਰਾਜ ਦੀ ਗੱਲ ਨਹੀਂ ਕਰਨੀ ਚਾਹੀਦੀ। ਰਾਜ ਦੀ ਗੱਲ ਜੇ ਅਸੀਂ ਪੰਜਾਬ ਵਾਲਿਆਂ ਨੇ ਨਹੀਂ ਕਰਨੀ ਤੇ ਕਰਨੀ ਕਿਹਨੇ ਹੈ? ਤੁਸੀਂ ਤੁਹਾਡੀ ਪੈਲੀ ਦਾ ਕਬਜ਼ਾ ਕਿਸੇ ਨੂੰ ਦੇ ਦਿਓਗੇ? ਹੁਣ ਬਾਈ ਗੱਲ ਕਰਦਾ ਹੁੰਦਾ ਸੋਵਰੈਨਿਟੀ ਦੀ, ਖੁਦ ਮੁਖਤਿਆਰੀ ਦੀ, ਸੁਤੰਤਰਤਾ ਦੀ। ਉਹ ਗੱਲ ਅੱਜ ਜੇ ਅਸੀਂ ਕਰਦੇ ਹਾਂ, ਸਾਨੂੰ ਵੱਖਵਾਦੀ ਕਿਹਾ ਜਾਂਦਾ, ਸਾਨੂੰ ਅੱਤਵਾਦੀ ਕਿਹਾ ਜਾਂਦਾ। ਕਿਹਾ ਕਿਉਂ ਜਾਂਦਾ? ਸਾਡੇ ਆਪਣਿਆਂ ਕਰਕੇ। ਜਾਂ ਅਸੀਂ ਗੱਲ ਕਰਦੇ ਹਾਂ ਖਾਲਸਾ ਰਾਜ ਦੀ ਤੇ ਸਾਨੂੰ ਟੈਗ ਕਾਹਦੇ ਦਿੱਤੇ ਜਾਂਦੇ ਆ? ਅੱਤਵਾਦੀਆਂ ਦੇ ਤੇ ਖਾਲਿਸਤਾਨੀਆਂ ਦੇ। ਕੀ ਹੈ, ਅੱਜ ਤੱਕ ਜਿਨ੍ਹਾਂ ਪਾਰਟੀਆਂ ਨੇ ਪੰਜਾਬ ਦਾ ਘਾਣ ਕੀਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨਾਲ ਅੱਜ ਗੱਡੀਆਂ 'ਚ ਬੈਠਣ ਵਾਲੇ ਮੁਸਲਮਾਨ ਥੋੜੀ ਹੈ, ਪੰਜਾਬੀ ਹੈ। ਵੱਖ-ਵੱਖ ਧੜਿਆਂ 'ਚ ਵੰਡ-ਵੰਡ ਕੇ ਇਹਨਾਂ ਨੇ ਪੰਜਾਬ ਦਾ ਬੁਰਾ ਹਾਲ ਕਰ ਦੇਣਾ। ਹੋਵੋ ਇਕੱਤਰ, ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਈ, ਮਹਾਰਾਜ ਕਿਰਪਾ ਕਰਨ, ਇੱਕ ਨਿਸ਼ਾਨ ਥੱਲੇ ਇਕੱਠੇ ਹੋ ਕੇ ਤੁਰਨਾ ਪੈਣਾ। ਬਾਈ ਦੁਨੀਆ ਤੋਂ ਚਲਿਆ ਗਿਆ, ਇਹ ਗੱਲ ਕਹਿੰਦਾ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਵੀ ਹੋ ਗਈ, ਇਹ ਗੱਲ ਕਹਿੰਦਿਆਂ ਨੂੰ।